ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ, ਜਿਸ ਦੇ ਤਾਜ਼ਾ ਅੰਕ ਨੂੰ ਲੈ ਕੇ ਹਾਜ਼ਰ ਹਾਂ। ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਹਮੇਸ਼ਾ ਦੀ ਤਰ੍ਹਾਂ ਤੁਸੀਂ ਇਸ ਗੱਲਬਾਤ ਨੂੰ ਵੇਖ ਰਹੇ ਹੋ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ। ਦੇਸ਼ਾਂ ਵਿਦੇਸ਼ਾਂ ਵਿੱਚ THE PUNJAB TALKS ਦੇ ਫੇਸਬੁੱਕ ਪੇਜ ਅਤੇ YouTube channel ਰਾਹੀਂ ਜੁੜ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਅੱਜ ਦੀ ਇਸ ਗੱਲਬਾਤ ਵਿੱਚ, ਜਿਹਦੇ ਵਿੱਚ ਗੱਲ ਕਰਾਂਗੇ ਪੰਜਾਬ ਨਾਲ ਜੁੜਦੇ ਇੱਕ ਬਹੁਤ ਜ਼ਰੂਰੀ ਵਿਸ਼ੇ ਦੀ, ਪੰਜਾਬ ਦੀ ਜ਼ਮੀਨ, ਧਰਤੀ ਅਤੇ ਇਸ ਧਰਤੀ ਦੇ ਉੱਪਰ ਜੋ ਖੇਤੀਬਾੜੀ ਦਾ ਰੁਝਾਨ ਚੱਲਦਾ ਰਿਹਾ ਹੈ, ਉਪਜਾਊ ਧਰਤੀ ਹੈ, ਪਰ ਕੀ ਇਸ ਉਪਜਾਊ ਧਰਤੀ ਉੱਪਰ ਜੋ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਅਤੇ ਫੈਕਟਰੀਆਂ ਤੇ ਵੱਡੇ-ਵੱਡੇ ਚੌ ਮਾਰਗੀ, ਛੇ ਮਾਰਗੀ, ਐਕਸਪ੍ਰੈਸਵੇ, ਹਾਈਵੇ ਬਣਨ ਤੇ ਜ਼ਮੀਨ ਦੀ ਖੇਤੀਬਾੜੀ ਤੋਂ ਇਲਾਵਾ ਹੋਰ ਬੰਨੇ ਜੋ ਵਰਤੋਂ ਹੋ ਰਹੀ ਹੈ ਜਾਂ ਉਧਰ ਨੂੰ ਜੋ ਰੁਝਾਨ ਚੱਲਿਆ, ਉਸ ਦੇ ਕੀ ਪਹਿਲੂ ਨੇ? ਕੀ ਆਉਂਦੇ ਸਮੇਂ ਦੌਰਾਨ ਪੰਜਾਬ ਨੂੰ ਇਸ ਬੰਨੇ ਨੁਕਸਾਨ ਝੱਲਣਾ ਪੈ ਸਕਦਾ ਹੈ ਕਿ ਕੀ ਇਸ ਦੇ ਨਾ ਪੱਖੀ ਪਹਿਲੂ ਵੀ ਆਉਂਦੇ ਸਮੇਂ ਦੌਰਾਨ ਸਾਡੇ ਸਾਹਮਣੇ ਆ ਸਕਦੇ ਨੇ? ਇਸ ਜ਼ਰੂਰੀ ਵਿਸ਼ੇ ਬਾਰੇ ਗੱਲ ਕਰਨੀ ਬਣਦੀ ਹੈ, ਪੰਜਾਬ ਦੀ ਜ਼ਮੀਨ ਅਤੇ ਪੰਜਾਬ ਦੀ ਧਰਤੀ ਬਾਰੇ। ਇਸ ਬਹੁਤ ਜ਼ਰੂਰੀ ਵਿਸ਼ੇ ਦੀ ਪੰਜਾਬ ਦੀਆਂ ਸਮਾਜਿਕ ਸਫਾਂ ਵਿੱਚ ਗੱਲ ਹੁੰਦੀ ਹੈ, ਖਾਸ ਕਰ ਪੰਜਾਬ ਦੇ ਪੇਂਡੂ ਸਮਾਜ ਵਿੱਚ ਜਾਂ ਸ਼ਹਿਰ ਤੋਂ ਬਾਹਰ ਜਿਹੜਾ ਪੰਜਾਬ ਦਾ ਤਬਕਾ ਵਸਦਾ ਹੈ, ਉਸ ਵੱਲੋਂ ਤਾਂ ਇਸ ਦੀ ਗੱਲ ਲਗਾਤਾਰ ਕੀਤੀ ਜਾਂਦੀ ਹੈ। ਪਰ ਇਹ ਇੱਕ ਅਜਿਹਾ ਵਿਸ਼ਾ ਆ ਜਿਹਦੀ ਸਾਰੇ ਪਾਸੇ ਗੱਲ ਹੋਣੀ ਚਾਹੀਦੀ ਹੈ, ਪੰਜਾਬ ਵਿੱਚ ਵੀ ਅਤੇ ਦੇਸ਼ ਦੇ ਹੋਰਨਾਂ ਹਿੱਸਿਆਂ ਵਿੱਚ ਵੀ। ਇੰਨਾ ਜ਼ਰੂਰੀ ਇਹ ਵਿਸ਼ਾ ਹੈ ਤੇ ਇਸ ਵਿਸ਼ੇ ਦੀ ਅਹਿਮੀਅਤ ਨੂੰ ਸਮਝਦੇ ਹੋਏ ਇਸ ਨੂੰ ਚਰਚਾ ਵਿੱਚ ਲਿਆ ਰਹੇ ਹਾਂ ਅੱਜ ਦੀ ਇਸ ਗੱਲਬਾਤ ਦੇ ਬਿਲਕੁਲ ਤਾਜ਼ਾ ਅੰਕ ਵਿੱਚ। ਸੋ ਇਸ ਜ਼ਰੂਰੀ ਵਿਸ਼ੇ ਬਾਰੇ ਜ਼ਰੂਰੀ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਅੱਜ ਦੀ ਇਸ ਗੱਲਬਾਤ ਨਾਲ ਜੁੜੇ ਰਹੋ। ਸਮੁੱਚੇ ਸਮੇਂ ਦੌਰਾਨ ਅੱਜ ਦੀ ਇਸ ਗੱਲਬਾਤ ਨਾਲ ਜੁੜੇ ਰਹੋ। ਇਸ ਗੱਲਬਾਤ ਨੂੰ ਖੁਦ ਵੀ ਵੇਖਿਓ, ਹੋਰਾਂ ਨੂੰ ਵੀ ਵਿਖਾਇਓ, ਯਾਨੀ ਕਿ ਪ੍ਰੋਗਰਾਮ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਸਭ ਦੇ ਨਾਲ ਸਾਂਝਾ ਕਰਿਓ ਤੇ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ ਕਿ ਤੁਸੀਂ ਇਸ ਵਿਸ਼ੇ ਬਾਰੇ ਕੀ ਸਮਝਦੇ ਹੋ, ਕੀ ਸੋਚਦੇ ਹੋ, ਤੁਹਾਡਾ ਕੀ ਮੰਨਣਾ ਹੈ ਇਸ ਬਾਰੇ, ਪੰਜਾਬ ਦੀ ਧਰਤੀ ਬਾਰੇ, ਉਪਜਾਊ ਜ਼ਮੀਨ ਦੀ ਵਰਤੋਂ ਕਿਸ ਬੰਨੇ ਹੋਣੀ ਚਾਹੀਦੀ ਹੈ ਜਾਂ ਜ਼ਮੀਨਾਂ ਸੰਬੰਧੀ ਜੋ ਰੁਝਾਨ ਹੁਣ ਚੱਲ ਰਹੇ ਨੇ ਉਸ ਬਾਰੇ ਤੁਸੀਂ ਕੀ ਸੋਚਦੇ ਹੋ। ਆਪਣੇ ਵਿਚਾਰ ਕਮੈਂਟਸ ਰਾਹੀਂ ਸਾਡੇ ਤੱਕ ਜ਼ਰੂਰ ਪਹੁੰਚਦੇ ਕਰਿਓ। ਫੇਸਬੁੱਕ ਪੇਜ ਅਤੇ YouTube ਉੱਤੇ ਜਿੱਥੇ ਗੱਲਬਾਤ ਤੁਹਾਡੇ ਤੱਕ ਪਹੁੰਚ ਰਹੀ ਹੈ, ਉੱਥੇ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ THE PUNJAB TALKS channel ਜ਼ਰੀਏ।
ਸੋ ਆਪਾਂ ਲਗਾਤਾਰ ਵੇਖਦੇ ਆ ਰਹੇ ਹਾਂ ਕਿ ਪੰਜਾਬ ਦੀ ਜ਼ਮੀਨ ਉੱਤੇ ਖੇਤੀਬਾੜੀ ਤੋਂ ਇਲਾਵਾ ਵੀ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਨੇ ਉਹ ਚੱਲ ਰਹੇ ਨੇ, ਲਗਾਤਾਰ ਚੱਲ ਰਹੇ ਨੇ ਤੇ ਇਹਨਾਂ ਪ੍ਰੋਜੈਕਟਾਂ ਸੰਬੰਧੀ ਕਈ ਤਰ੍ਹਾਂ ਦੇ ਸਵਾਲ ਵੀ ਉੱਠਦੇ ਨੇ। ਪਿਛਲੇ ਸਮੇਂ ਦੌਰਾਨ ਆਪਾਂ ਵੇਖਦੇ ਰਹੇ ਕਿ ਜ਼ਮੀਨਾਂ ਐਕਵਾਇਰ ਕਰਨ ਦੀ ਕਾਰਵਾਈ ਚੱਲਦੀ ਰਹੀ ਹੈ। ਜੋ ਵੱਖ-ਵੱਖ ਐਕਸਪ੍ਰੈਸਵੇ ਬਣ ਰਹੇ ਨੇ, ਉਹਨਾਂ ਲਈ ਜ਼ਮੀਨਾਂ ਐਕਵਾਇਰ ਕਰਨ ਦੀ ਪ੍ਰਕਿਰਿਆ ਚੱਲਦੀ ਰਹੀ ਹੈ ਤੇ ਇਸ ਪ੍ਰਕਿਰਿਆ ਨੂੰ ਲੈ ਕੇ ਵੀ ਸਵਾਲ ਉੱਠਦੇ ਰਹੇ ਨੇ ਕਿ ਕੀ ਪੰਜਾਬ ਦੇ ਲੋਕਾਂ ਨੂੰ ਜਾਂ ਪੇਂਡੂ ਇਲਾਕਿਆਂ ਵਿੱਚ ਜਿੱਥੋਂ ਐਕਸਪ੍ਰੈਸਵੇ ਨਿਕਲ ਰਹੇ ਨੇ, ਜੋ ਜ਼ਮੀਨਾਂ ਐਕਵਾਇਰ ਹੋਈਆਂ ਨੇ, ਕੀ ਉਹਨਾਂ ਲੋਕਾਂ ਨੂੰ ਇਹਦਾ ਕੋਈ ਫਾਇਦਾ ਹੋਵੇਗਾ? ਕਿਉਂਕਿ ਐਕਸਪ੍ਰੈਸਵੇ ਬਹੁਤ ਉੱਚੇ ਨੇ, ਉਚਾਈ ਉੱਤੇ ਬਣਾਏ ਜਾਂਦੇ ਨੇ ਤੇ ਜਿਹੜੀਆਂ ਖੇਤੀਬਾੜੀ ਵਾਲੀਆਂ ਉਪਜਾਊ ਜ਼ਮੀਨਾਂ ਨੇ ਉਹਨਾਂ ਵਿੱਚੋਂ ਦੀ ਲੰਘ ਰਹੇ ਨੇ ਤੇ ਜਿੰਨਾ ਹਿੱਸਾ ਉਹਦੇ ਥੱਲੇ ਆ ਜਾਂਦਾ ਉਹ ਖੇਤੀਬਾੜੀ ਤੋਂ ਵਿਰਵਾਂ ਹੋ ਜਾਂਦਾ ਹੈ। ਤੇ ਜ਼ਮੀਨਾਂ ਐਕਵਾਇਰ ਕਰਨ ਦੀ ਕਾਰਵਾਈ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਪੁਲਿਸ ਪ੍ਰਸ਼ਾਸਨ ਦੇ ਨਾਲ ਖੇਬੜਦੀਆਂ ਨਜ਼ਰ ਆਉਂਦੀਆਂ ਨੇ। ਪੰਜਾਬ ਸਰਕਾਰ ਵੱਲ ਵੀ ਕਿਸਾਨਾਂ ਦਾ ਰੋਸ ਵੇਖਿਆ ਜਾ ਚੁੱਕਾ ਹੈ ਤੇ ਬਹੁਤ ਵੱਡੀ ਸਮੱਸਿਆ ਜ਼ਮੀਨਾਂ ਨੂੰ ਲੈ ਕੇ ਵੀ ਨਜ਼ਰ ਆਉਂਦੀ ਰਹੀ ਹੈ ਕਿ ਜੋ ਜ਼ਮੀਨਾਂ ਪੰਜਾਬ ਵਿੱਚ ਧੜਾਧੜ ਵੇਚੀਆਂ ਜਾ ਰਹੀਆਂ ਨੇ, ਖਾਸ ਕਰ ਖੇਤੀਬਾੜੀ ਵਾਲੀਆਂ ਜ਼ਮੀਨਾਂ ਵੇਚੇ ਜਾਣ ਦਾ ਰੁਝਾਨ, ਇਹ ਵੀ ਜਾਗਰੂਕ ਸੂਝਵਾਨ ਪੰਜਾਬੀਆਂ ਨੂੰ ਚਿੰਤਾ ਵਿੱਚ ਪਾਉਂਦਾ ਹੈ। ਜ਼ਮੀਨਾਂ ਦੇ ਮੁੱਲ ਪਿਛਲੇ ਸਮੇਂ ਦੌਰਾਨ ਕਾਫੀ ਵਧੇ ਹੋਏ ਨਜ਼ਰ ਆਉਂਦੇ ਰਹੇ ਨੇ। ਕਰੋੜ ਕਰੋੜ ਤੋਂ ਵੀ ਉੱਪਰ ਦੀ ਕੀਮਤ ਇੱਕ ਕਿੱਲੇ ਦੀ ਮਿਲਦੀ ਰਹੀ ਹੈ ਬਹੁਤੀਆਂ ਥਾਵਾਂ ਉੱਤੇ, ਕਈ ਬੰਨੇ ਇਸ ਤੋਂ ਘੱਟ ਅੱਗੇ ਪਿੱਛੇ ਵੀ ਹੁੰਦੀ ਹੈ ਕੀਮਤ। ਤੇ ਬਹੁਤ ਸਾਰੇ ਲੋਕਾਂ ਨੇ ਇਸੇ ਕਰਕੇ ਕਿ ਜ਼ਮੀਨਾਂ ਦੇ ਭਾਅ ਵਧੇ ਹੋਏ ਨੇ, ਜ਼ਮੀਨਾਂ ਵੇਚਣੀਆਂ ਸ਼ੁਰੂ ਕੀਤੀਆਂ। ਧੜਾ ਧੜ ਪਿੰਡਾਂ ਦੀਆਂ ਉਪਜਾਊ ਖੇਤੀਬਾੜੀ ਵਾਲੀਆਂ ਜ਼ਮੀਨਾਂ ਵਿਕਦੀਆਂ ਰਹੀਆਂ ਨੇ ਪਿਛਲੇ ਸਮੇਂ ਦੌਰਾਨ। ਹੁਣ ਇਸ ਰੁਝਾਨ ਨੂੰ ਥੋੜ੍ਹਾ ਜਿਹਾ ਠੱਲ ਪਈ ਹੈ, ਪਰ ਹਾਲੇ ਵੀ ਬਹੁਤ ਸਾਰੇ ਲੋਕੀ ਉੱਚੀ ਰਕਮ ਵੇਖ ਕੇ ਜ਼ਮੀਨ ਵੇਚ ਦਿੰਦੇ ਨੇ। ਇਹ ਚੀਜ਼ ਸਪਸ਼ਟ ਨਜ਼ਰ ਆਉਂਦੀ ਹੈ। ਪੰਜਾਬ ਵਿੱਚ ਇਹ ਰੁਝਾਨ ਹਾਲੇ ਵੀ ਚੱਲਦਾ ਹੋਇਆ ਨਜ਼ਰ ਆਉਂਦਾ ਹੈ ਤੇ ਬਹੁਤ ਸਾਰੀਆਂ ਗੱਲਾਂ ਇਸ ਬੰਨੇ ਇਹ ਵੀ ਸੁਣੀਆਂ ਜਾਂਦੀਆਂ ਨੇ ਕਿ ਪੰਜਾਬੀਆਂ ਨੂੰ ਇਸ ਤਰੀਕੇ ਨਾਲ ਜ਼ਮੀਨ ਨਹੀਂ ਵੇਚਣੀ ਚਾਹੀਦੀ ਤੇ ਖਾਸ ਕਰ ਖੇਤੀਬਾੜੀ ਵਾਲੀ ਜ਼ਮੀਨ ਜਿਹੜੀ ਹੈ ਉਹ ਇਸ ਤਰੀਕੇ ਨਾਲ ਨਹੀਂ ਛੱਡਣੀ ਚਾਹੀਦੀ। ਇਹ ਬਹੁਤ ਸਾਰੇ ਪੰਜਾਬ ਦੇ ਸਮਾਜ ਸੇਵੀ ਨੌਜਵਾਨ ਆਗੂ ਵੀ ਇਸ ਸੰਬੰਧੀ ਹੋਕਾ ਲਗਾਤਾਰ ਦਿੰਦੇ ਰਹਿੰਦੇ ਨੇ ਤੇ ਇਸ ਵੇਲੇ ਵੀ ਇਹਦੀ ਗੱਲ ਕਾਫੀ ਜ਼ਿਆਦਾ ਹੋ ਰਹੀ ਹੈ। ਹੁਣ ਜਦੋਂ ਗੱਲ ਹੁੰਦੀ ਹੈ ਪੰਜਾਬ ਦੀ ਜ਼ਮੀਨ ਦੀ, ਪੰਜਾਬ ਦੀ ਧਰਤੀ ਦੀ, ਤਾਂ ਆਪਾਂ ਸਾਰੇ ਇਹ ਗੱਲ ਬਾਖੂਬੀ ਜਾਣਦੇ ਹਾਂ ਕਿ ਪੰਜਾਬ ਦੀ ਧਰਤੀ ਕੁਦਰਤ ਦੀ ਇਹ ਬਖਸ਼ਿਸ਼ ਹੈ। ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਹਾਲਾਂਕਿ ਪਾਣੀਆਂ ਦਾ ਬਹੁਤ ਵੱਡਾ ਸੰਕਟ ਆ। ਜਿਹੜੀ ਪੰਜਾਬ ਦੀ ਧਰਤੀ ਆ ਇਹ ਬਹੁਤ ਜ਼ਿਆਦਾ ਉਪਜਾਊ ਧਰਤੀ ਹੈ।
ਪੂਰੇ ਦੇਸ਼ ਦੀਆਂ ਜ਼ਮੀਨਾਂ ਦੀ ਜੇਕਰ ਗੱਲ ਹੋਵੇ, ਉਹਨਾਂ ਦੀ ਸ਼ਕਤੀ ਦੀ ਗੱਲ ਹੋਵੇ, ਤਾਂ ਪੰਜਾਬ ਅਤੇ ਹਰਿਆਣਾ ਇਹ ਦੋ ਖੇਤਰ ਅਜਿਹੇ ਨੇ ਜਿਨ੍ਹਾਂ ਨੂੰ ਇਹ ਬਖਸ਼ਿਸ਼ ਕੁਦਰਤ ਵੱਲੋਂ ਹੋਈ ਹੈ ਕਿ ਇੱਥੋਂ ਦੀ ਜ਼ਮੀਨ ਬੇਹੱਦ ਉਪਜਾਊ ਹੈ, ਬਹੁਤ ਜ਼ਿਆਦਾ ਉਪਜਾਊ, ਜਿੱਥੇ ਹਰ ਕਿਸਮ ਦੀ ਫਸਲ ਹੁੰਦੀ ਹੈ ਤੇ ਸਾਰਾ ਸਾਲ ਫਸਲ ਹੁੰਦੀ ਹੈ। ਮੌਸਮ ਵੀ ਕੁਦਰਤ ਨੇ ਇਹੋ ਜਿਹਾ ਬਖਸ਼ਿਆ ਕਿ ਸਾਰਾ ਸਾਲ ਖੇਤੀਬਾੜੀ ਚੱਲਦੀ ਰਹਿੰਦੀ ਹੈ, ਭਾਵੇਂ ਸਿਆਲ ਦੀ ਰੁੱਤ ਹੈ ਕਣਕ, ਗਰਮੀਆਂ ਦੀ ਰੁੱਤ ਹੈ ਝੋਨਾ, ਮੱਕੀ ਤੇ ਸਬਜ਼ੀਆਂ ਦੀ ਕਾਸ਼ਤ ਵੀ ਹੁੰਦੀ ਹੈ ਤੇ ਗੰਨੇ ਦੀ ਫਸਲ ਵੀ ਲਗਭਗ ਸਾਰਾ ਸਾਲ ਤੁਹਾਨੂੰ ਖੇਤਾਂ ਵਿੱਚ ਨਜ਼ਰ ਆ ਹੀ ਜਾਂਦੀ ਹੈ। ਆਲੂ ਹੋ ਗਿਆ, ਗੋਭੀ ਹੋ ਗਈ, ਸੂਰਜਮੁਖੀ, ਨਰਮਾ, ਸੋ ਹਰੇਕ ਤਰ੍ਹਾਂ ਦੀ ਫਸਲ ਜਿਹੜੀ ਹੈ ਉਹ ਪੰਜਾਬ ਵਿੱਚ ਹੁੰਦੀ ਹੈ। ਇਹ ਕੁਦਰਤ ਦੀ ਬਖਸ਼ਿਸ਼ ਹੈ ਤੇ ਇਹ ਫਸਲ ਇਸ ਕਰਕੇ ਹੋ ਜਾਂਦੀ ਕਿਉਂਕਿ ਇੱਥੋਂ ਦੀ ਜ਼ਮੀਨ ਬਹੁਤ ਜ਼ਰਖੇਜ਼ ਹੈ, ਉਪਜਾਊ ਹੈ ਤੇ ਖੇਤੀਬਾੜੀ ਲਈ ਸਭ ਤੋਂ ਉੱਤਮ ਹੈ। ਇਸੇ ਕਰਕੇ ਆਪਾਂ ਇਤਿਹਾਸ ਦੇ ਪੰਨਿਆਂ ਉੱਤੇ ਇਹ ਚੀਜ਼ ਵੇਖ ਚੁੱਕੇ ਹਾਂ ਕਿ ਪੰਜਾਬ ਨੇ ਦੇਸ਼ ਦੇ ਅਨਾਜ ਭੰਡਾਰ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਦੇਸ਼ ਨੂੰ ਖੁਰਾਕ ਪੱਖੋਂ, ਫਸਲ ਪੱਖੋਂ ਆਤਮ ਨਿਰਭਰ ਬਣਾਇਆ ਕਿ ਬਾਹਰਲੇ ਦੇਸ਼ਾਂ ਵੱਲ ਟੇਕ ਰੱਖਣ ਦੀ ਲੋੜ ਨਹੀਂ ਰਹੀ ਕਿ ਸਾਨੂੰ ਕਿਸੇ ਹੋਰ ਦੇਸ਼ ਤੋਂ ਅਨਾਜ ਮੰਗਵਾਉਣਾ ਪਵੇ, ਕਿਉਂਕਿ ਉਸ ਅਨਾਜ ਦੀ ਪੂਰਤੀ ਪੰਜਾਬ ਨੇ ਕਰਕੇ ਦਿੱਤੀ। ਹਰੀ ਕ੍ਰਾਂਤੀ ਦਾ ਵੀ ਜ਼ਿਕਰ ਆਉਂਦਾ ਹੈ, ਹਾਲਾਂਕਿ ਉਹਦੇ ਕਰਕੇ ਉਪਜਾਊ ਧਰਤੀ ਵੀ ਪ੍ਰਭਾਵਿਤ ਹੋਈ, ਪੀਣ ਵਾਲੇ ਪਾਣੀ ਦਾ ਪੱਧਰ, ਧਰਤੀ ਹੇਠਲਾ ਪਾਣੀ ਦਾ ਪੱਧਰ ਹੋਰ ਹੇਠਾਂ ਚਲਾ ਗਿਆ, ਪਰ ਪੰਜਾਬ ਨੇ ਦੇਸ਼ ਨੂੰ ਖੁਰਾਕ ਪੱਖੋਂ, ਅਨਾਜ ਪੱਖੋਂ ਆਤਮ ਨਿਰਭਰ ਬਣਾ ਦਿੱਤਾ। ਕਿਸੇ ਹੋਰ ਦੇਸ਼ ਵੱਲ ਟੇਕ ਰੱਖਣ ਦੀ ਲੋੜ ਨਹੀਂ ਰਹਿ ਗਈ ਜਦੋਂ ਦਾ ਪੰਜਾਬ ਨੇ ਇਸ ਖੇਤਰ ਵਿੱਚ ਭਰਵਾਂ ਯੋਗਦਾਨ ਪਾਇਆ। ਖੁਦ ਨੁਕਸਾਨ ਝੱਲਿਆ, ਪਰ ਦੇਸ਼ ਦੇ ਅਨਾਜ ਭੰਡਾਰ ਦਾ ਬਹੁਤ ਵੱਡਾ ਫਾਇਦਾ ਪੰਜਾਬ ਨੇ ਕੀਤਾ। ਸੋ ਇਹ ਉਹ ਧਰਤੀ ਹੈ। ਹੁਣ ਇੱਥੇ ਵੱਡਾ ਸਵਾਲ ਇਹ ਖੜ੍ਹਦਾ ਹੈ ਕਿ ਜੇਕਰ ਇਹੀ ਉਪਜਾਊ ਧਰਤੀ ਜਿਹੜੀ ਆ ਤੇ ਇਹੀ ਜ਼ਮੀਨ ਜੇ ਹੁਣ ਹੋਰ ਕੰਮਾਂ ਲਈ ਵਰਤੀ ਜਾਊਗੀ ਤਾਂ ਕੀ ਇਹੋ ਜਿਹੀ ਸਥਿਤੀ ਨਹੀਂ ਪੈਦਾ ਹੋ ਜਾਊਗੀ ਕਿ ਜੇ ਖੇਤੀਬਾੜੀ ਹੇਠਲਾ ਰਕਬਾ ਘਟਦਾ ਆ ਤਾਂ ਅਨਾਜ ਦੀ ਥੁੜ ਵੀ ਹੋ ਸਕਦੀ ਹੈ, ਖੁਰਾਕ ਖਾਦ ਪਦਾਰਥਾਂ ਦੀ ਥੁੜ ਵੀ ਹੋ ਸਕਦੀ ਹੈ, ਤੇ ਕੀ ਫਿਰ ਉਹੀ ਸਥਿਤੀ ਵੀ ਬਣ ਸਕਦੀ ਹੈ ਕਿ ਬਾਹਰਲੇ ਦੇਸ਼ਾਂ ਤੋਂ ਅਨਾਜ ਮੰਗਵਾਉਣਾ ਪਊਗਾ, ਦਾਲਾਂ, ਸਬਜ਼ੀਆਂ, ਫਸਲਾਂ ਮੰਗਵਾਉਣੀਆਂ ਪੈਣਗੀਆਂ? ਇਹ ਇੱਕ ਧਿਆਨ ਦੇਣ ਵਾਲਾ ਨੁਕਤਾ ਹੈ। ਸੋ ਇਹ ਜੋ ਇੱਕ ਬਹੁਤ ਤੇਜ਼ੀ ਨਾਲ ਲਹਿਰ ਚੱਲਦੀ ਹੈ ਵਿਕਾਸ ਦੀ, ਪ੍ਰੋਜੈਕਟਾਂ ਦੀ, ਇਹਦੇ ਬਾਰੇ ਇਸ ਪੱਖੋਂ ਵੀ ਸੋਚਣ ਦੀ ਲੋੜ ਹੈ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਆਧੁਨਿਕ ਜ਼ਮਾਨਾ ਹੈ, ਸੜਕਾਂ ਛੋਟੀਆਂ ਹੋ ਰਹੀਆਂ ਨੇ, ਟ੍ਰੈਫਿਕ ਵੱਧ ਰਿਹਾ ਹੈ ਤੇ ਨਵੀਆਂ ਸੜਕਾਂ, ਚੌੜੀਆਂ ਸੜਕਾਂ, ਨਵੇਂ-ਨਵੇਂ ਪ੍ਰੋਜੈਕਟ, ਆਬਾਦੀ ਵੀ ਵੱਧ ਰਹੀ ਹੈ।
ਇਹ ਸਮੇਂ ਦੀ ਲੋੜ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਸਮੇਂ ਦੀ ਲੋੜ ਦੇ ਨਾਲ ਨਾਲ ਕੁਦਰਤ ਦਾ ਸਮਤੋਲ, ਕੁਦਰਤ ਦਾ ਬੈਲੈਂਸ, ਖਾਸ ਕਰ ਕੁਦਰਤ ਵੱਲੋਂ ਜੋ ਹਰੇਕ ਖਿੱਤੇ ਨੂੰ ਕੋਈ ਨਾ ਕੋਈ ਬਖਸ਼ਿਸ਼ ਦਿੱਤੀ ਗਈ ਹੁੰਦੀ ਹੈ, ਕੋਈ ਖਾਸ ਚੀਜ਼ਾਂ ਦਿੱਤੀਆਂ ਗਈਆਂ ਹੁੰਦੀਆਂ ਨੇ, ਉਹ ਵੀ ਬਰਕਰਾਰ ਰਹਿਣ, ਇਸ ਬੰਨੇ ਵੀ ਧਿਆਨ ਰੱਖਣ ਦੀ ਲੋੜ ਹੈ। ਤੇ ਸਭ ਤੋਂ ਜ਼ਿਆਦਾ ਇਹ ਚੀਜ਼ ਸਭ ਤੋਂ ਜ਼ਿਆਦਾ ਪੰਜਾਬ ਵਾਲੇ ਪਾਸੇ ਧਿਆਨ ਦੇਣ ਵਾਲੀ ਹੈ, ਕਿਉਂਕਿ ਪੰਜਾਬ ਖੇਤੀਬਾੜੀ ਆਧਾਰਿਤ ਸੂਬਾ ਆ। ਜਿੰਨੇ ਮਰਜ਼ੀ ਸ਼ਾਪਿੰਗ ਮਾਲ, ਜਿੰਨੇ ਮਰਜ਼ੀ ਨਵੇਂ-ਨਵੇਂ ਉੱਚੀਆਂ ਇਮਾਰਤਾਂ ਖੁੱਲ੍ਹਦੀਆਂ ਜਾਣ, ਪਰ ਜਿਹੜੀ ਸੂਬੇ ਦੀ ਰੀੜ੍ਹ ਦੀ ਹੱਡੀ ਆ ਉਹ ਕਿਸਾਨੀ ਹੀ ਆ, ਖੇਤੀਬਾੜੀ ਆ, ਤੇ ਪੰਜਾਬ ਦੀ ਜ਼ਮੀਨ ਖੇਤੀਬਾੜੀ ਵਾਲੀ ਜ਼ਮੀਨ ਆ। ਸੋ ਇਹਦਾ ਵਧੇਰੇ ਹਿੱਸਾ ਖੇਤੀਬਾੜੀ ਵੱਲ ਹੀ ਰਹਿਣਾ ਚਾਹੀਦਾ। ਇਹਦੇ 'ਚ ਪੰਜਾਬ ਦਾ ਵੀ ਫਾਇਦਾ ਹੈ ਤੇ ਦੇਸ਼ ਦਾ ਵੀ ਬਹੁਤ ਵੱਡਾ ਫਾਇਦਾ ਹੈ। ਸੋ ਜਦੋਂ ਦੂਰ ਦੀ ਸੋਚਦੇ ਹਾਂ, ਦੂਰ ਦੀ ਯੋਜਨਾ ਬਣਦੀ ਹੈ, ਤਾਂ ਉਸ ਵਿੱਚ ਪੰਜਾਬ ਦੀ ਜ਼ਮੀਨ ਦੀ ਜੋ ਅਸਲ ਸ਼ਕਤੀ ਹੈ ਉਸ ਬਾਰੇ ਵੀ ਗੱਲ ਹੋਣੀ ਜ਼ਰੂਰੀ ਹੈ। ਇਹ ਨੁਕਤਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਆਮ ਤੌਰ 'ਤੇ ਜਦੋਂ ਇਸ ਬੰਨੇ ਗੱਲ ਹੁੰਦੀ ਹੈ ਤਾਂ ਇੱਕ ਦਿਸ਼ਾ ਵਿੱਚ ਸੋਚ ਕੇ ਗੱਲ ਕਰ ਦਿੱਤੀ ਜਾਂਦੀ ਹੈ, ਪਰ ਇਸ ਬੰਨੇ ਵੀ ਸੋਚਿਆ ਜਾਣਾ ਬਣਦਾ ਹੈ। ਬਹੁਤ ਜ਼ਰੂਰੀ ਹੈ ਕਿ ਇਸ ਬੰਨੇ ਇਸ ਪੱਖ ਤੋਂ ਸੋਚਿਆ ਜਾਵੇ ਕਿ ਉਪਜਾਊ ਜ਼ਮੀਨ ਨੂੰ ਉਪਜਾਊ ਕਾਰਜਾਂ ਲਈ ਵਰਤਣ ਨੂੰ ਤਰਜੀਹ ਦਿੱਤੀ ਜਾਵੇ। ਤਰਜੀਹ ਦਾ ਭਾਵ ਕਿ ਪਹਿਲ ਕਿਹੜੇ ਬੰਨੇ ਹੋਣੀ ਚਾਹੀਦੀ ਹੈ ਕਿ ਉਹ ਖੇਤੀਬਾੜੀ ਆਧਾਰਿਤ ਧਰਤੀ ਹੈ ਤਾਂ ਖੇਤੀਬਾੜੀ ਨੂੰ ਹੀ ਪਹਿਲ ਦਿੱਤੀ ਜਾਵੇ, ਤਾਂ ਜੋ ਦੇਸ਼ ਦੀਆਂ ਅਨਾਜ ਲੋੜਾਂ ਵਿੱਚ ਜੋ ਯੋਗਦਾਨ ਪੈ ਰਿਹਾ ਹੈ ਉਹ ਯੋਗਦਾਨ ਇਸੇ ਤਰ੍ਹਾਂ ਪੈਂਦਾ ਰਹੇ। ਸੋ ਜਦੋਂ ਆਪਾਂ ਗੱਲ ਕਰ ਰਹੇ ਹਾਂ ਪੰਜਾਬ ਦੀਆਂ ਜ਼ਮੀਨਾਂ ਦੀ, ਪੰਜਾਬ ਦੀ ਧਰਤੀ ਦੀ, ਇਹਦੀ ਉਪਜਾਊ ਸ਼ਕਤੀ ਦੀ, ਤਾਂ ਖੇਤੀਬਾੜੀ ਇਹਦਾ ਸਭ ਤੋਂ ਪ੍ਰਮੁੱਖ ਸਾਧਨ ਹੈ। ਸਭ ਤੋਂ ਵੱਡੀ ਇਹਦੇ ਵਿੱਚੋਂ ਜੋ ਦੇਣ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਹੈ ਖੇਤੀਬਾੜੀ। ਪੰਜਾਬ ਦਾ ਜਦੋਂ ਤੁਸੀਂ ਨਾਂ ਸੁਣਦੇ ਆ ਤਾਂ ਤੁਹਾਡੇ ਮਨ ਦੇ ਵਿੱਚੋਂ ਅਕਸ ਬਣਦਾ, ਉਹ ਇਹੀ ਬਣਦਾ ਕਿ ਖੁੱਲ੍ਹੇ ਖੇਤ, ਹਰਿਆਵਲ, ਖੇਤਾਂ ਵਿੱਚ ਲਹਿਰਾਉਂਦੀਆਂ ਫਸਲਾਂ, ਇਹੀ ਤੁਹਾਡੇ ਮਨ ਦੇ ਵਿੱਚ ਸਭ ਤੋਂ ਪਹਿਲੀ ਇੱਕ ਝਲਕ ਬਣਦੀ ਹੈ। ਸੋ ਇੱਥੋਂ ਸਪਸ਼ਟ ਹੁੰਦਾ ਕਿ ਪੰਜਾਬ ਦੀ ਪ੍ਰਮੁੱਖ ਚੀਜ਼ ਜਿਹੜੀ ਹੈ, ਧਰਤੀ ਜਿਹੜੀ ਆ, ਉਹ ਖੇਤੀਬਾੜੀ ਵਾਲੀ ਧਰਤੀ ਹੈ ਤੇ ਇਸ ਧਰਤੀ ਨੂੰ ਵੱਖ-ਵੱਖ ਹਿੱਸਿਆਂ ਵਿੱਚ ਕੱਟ ਕੇ, ਵੰਡ ਕੇ ਹੋਰ ਕਾਰਜਾਂ ਲਈ ਵਰਤੇ ਜਾਣ ਦਾ ਰੁਝਾਨ ਤਾਂ ਚੱਲ ਰਿਹਾ, ਪਰ ਇਹ ਜੋ ਤੇਜ਼ ਹੋ ਰਿਹਾ ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਆਪਾਂ ਜ਼ਿਕਰ ਕੀਤਾ ਕਿ ਕਿਵੇਂ ਪੰਜਾਬ ਦੇ ਲੋਕ ਪਿਛਲੇ ਦਹਾਕਿਆਂ ਦੌਰਾਨ ਧੜਾ ਧੜ ਜ਼ਮੀਨਾਂ ਵੇਚਣ ਲੱਗੇ, ਜ਼ਮੀਨਾਂ ਵੇਚਣ ਦੇ ਰਾਹ ਪੈ ਗਏ।
ਹੁਣ ਆਪਾਂ ਜਾਣਦੇ ਹਾਂ ਕਿ ਸਾਡੇ ਦੇਸ਼ ਵਿੱਚ ਹਰੇਕ ਖੇਤਰ ਵਿੱਚ ਕਾਰਪੋਰੇਟ ਘਰਾਣਿਆਂ ਦਾ, ਕਾਰਪੋਰੇਟਾਂ ਦਾ ਆਗਮਨ ਹੋ ਚੁੱਕਾ ਹੈ। ਉਹ ਹਰੇਕ ਖੇਤਰ ਵਿੱਚ ਪੈਰ ਪਸਾਰ ਚੁੱਕੇ ਨੇ। ਲੈਂਡ ਮਾਫੀਆ, ਜ਼ਮੀਨ ਮਾਫੀਆ ਵੀ ਲਗਾਤਾਰ ਸਰਗਰਮ ਨਜ਼ਰ ਆਉਂਦਾ ਰਿਹਾ ਪਿਛਲੇ ਸਾਲਾਂ ਦੌਰਾਨ। ਤੇ ਪੰਜਾਬ ਵਿੱਚ ਲਗਾਤਾਰ ਇੱਕ ਤਾਂ ਕਲੋਨੀਆਂ ਕੱਟਣ ਦਾ ਰੁਝਾਨ ਪਿਛਲੇ ਦਹਾਕਿਆਂ ਦੌਰਾਨ ਬਹੁਤ ਤੇਜ਼ ਹੋਇਆ। ਕਲੋਨੀਆਂ ਵੀ ਜਦੋਂ ਕੱਟੀਆਂ ਗਈਆਂ ਤਾਂ ਉਹ ਪਿੰਡਾਂ ਦੇ ਆਸ-ਪਾਸ ਖੇਤੀਬਾੜੀ ਵਾਲੀਆਂ ਜ਼ਮੀਨਾਂ, ਹੇਠਲਾ ਰਕਬਾ, ਉੱਥੇ ਮੁੱਲ ਬਹੁਤ ਉੱਚੇ ਦਿੱਤੇ ਗਏ। ਖਾਸ ਕਰ ਸ਼ਹਿਰਾਂ ਤੋਂ ਬਾਹਰ-ਬਾਹਰ ਜਾਂ ਸ਼ਹਿਰਾਂ ਦੇ ਲਾਗੇ ਪੈਂਦੇ ਜਿਹੜੇ ਪਿੰਡ ਨੇ, ਉਹ ਤਾਂ ਇਸ ਸ਼ਹਿਰੀਕਰਨ ਨੇ ਖਾ ਹੀ ਲਏ ਇੱਕ ਤਰ੍ਹਾਂ ਨਾਲ, ਕਿਉਂਕਿ ਉੱਥੇ ਜ਼ਮੀਨਾਂ ਦੇ ਭਾਅ ਬਹੁਤ ਉੱਚੇ ਹੋ ਗਏ। ਜਿੱਥੋਂ ਲਾਗਿਓਂ ਸੜਕ ਲੰਘਦੀ ਨਜ਼ਰ ਆਈ ਜਾਂ ਕੋਈ ਕੌਮੀ ਮਾਰਗ ਲੰਘਦਾ ਆਇਆ, ਉੱਥੇ ਤਾਂ ਜ਼ਮੀਨਾਂ ਦੇ ਭਾਅ ਹੋਰ ਵੀ ਅਸਮਾਨੀ ਚੜ੍ਹੇ ਤੇ ਵੱਧ ਭਾਅ ਦੇ ਲਾਲਚ ਵਿੱਚ ਬਹੁਤ ਸਾਰੇ ਲੋਕਾਂ ਨੇ ਜ਼ਮੀਨਾਂ ਵੇਚ ਦਿੱਤੀਆਂ ਜਾਂ ਕਈ ਲੋਕਾਂ ਨੇ ਆਪਣੀਆਂ ਲੋੜਾਂ ਨੂੰ ਵੇਖਦਿਆਂ ਜ਼ਮੀਨਾਂ ਵੇਚ ਦਿੱਤੀਆਂ। ਪਰ ਇੱਥੇ ਇਹ ਗੱਲ ਵੀ ਸਮਾਜਿਕ ਆਗੂਆਂ ਵੱਲੋਂ ਲਗਾਤਾਰ ਕਹੀ ਜਾਂਦੀ ਰਹੀ ਹੈ ਕਿ ਜਿਹੜੀ ਜ਼ਮੀਨ, ਖੇਤੀਬਾੜੀ ਵਾਲੀ ਜ਼ਮੀਨ, ਤੁਹਾਨੂੰ ਥੋੜ੍ਹੀ ਥੋੜ੍ਹੀ ਕਰਕੇ ਆਮਦਨ ਲਗਾਤਾਰ ਦਿੰਦੀ ਰਹਿੰਦੀ ਹੈ, ਉਹਨੂੰ ਜਦੋਂ ਇੱਕਦਮ ਵੱਡੀ ਉੱਚੀ ਕੀਮਤ ਮਿਲਣ 'ਤੇ ਵੇਚ ਦਿੱਤਾ ਜਾਂਦਾ ਹੈ ਤਾਂ ਉਹ ਜਿਹੜੀ ਕੀਮਤ ਮਿਲਦੀ ਹੈ ਉਹ ਤਾਂ ਸਿਰਫ ਇੱਕ ਵਾਰ ਲਈ ਮਿਲਣੀ ਹੈ ਤੇ ਉਹਦੇ ਬਦਲੇ ਜਿਹੜਾ ਭਾਰੀ ਭਰਕਮ ਪੈਸਾ ਜਾਂ ਰਕਮ ਤੁਹਾਨੂੰ ਮਿਲਣੀ ਹੈ ਉਹ ਵੀ ਇੱਕ ਸਮੇਂ ਲਈ ਹੀ ਮਿਲਣੀ ਹੈ। ਭਾਵ ਕਿ ਇੱਕ ਵਾਰੀ ਮਿਲ ਗਈ ਤੇ ਉਹ ਖਰਚ ਤੋਂ ਬਾਅਦ ਇੱਕ ਨਾ ਇੱਕ ਦਿਨ ਖਤਮ ਵੀ ਹੋ ਜਾਣੀ, ਮੁਕੰਮਲ ਹੋ ਜਾਣੀ ਹੈ। ਉਸ ਤੋਂ ਬਾਅਦ ਜ਼ਮੀਨ ਵੀ ਗਈ ਤੇ ਕੋਈ ਉਹ 'ਚੋਂ ਆਮਦਨ ਦਾ ਸਾਧਨ ਵੀ ਨਾ ਰਿਹਾ। ਬਹੁਤ ਸਾਰੀਆਂ ਮਿਸਾਲਾਂ ਅਜਿਹੀਆਂ ਦੱਸੀਆਂ ਜਾਂਦੀਆਂ ਨੇ ludhiana ਤੇ ਮਾਲਵਾ ਵਾਲੇ ਪਾਸੇ ਕਿ ਜਿੱਥੇ ਜ਼ਮੀਨਾਂ ਦੇ ਮਾਲਕ ਜਿਨ੍ਹਾਂ ਨੇ ਜ਼ਮੀਨਾਂ ਵੇਚ ਦਿੱਤੀਆਂ, ਉਹ ਅੱਜ ਉਹਨਾਂ ਹੀ ਜ਼ਮੀਨਾਂ ਉੱਤੇ ਚੌਕੀਦਾਰ ਦੀ ਜਾਂ ਨੌਕਰੀਆਂ ਕਰ ਰਹੇ ਨੇ। ਇਹ ਕਿਵੇਂ ਹੋਇਆ? ਇਹ ਇਵੇਂ ਹੋਇਆ ਕਿ ਬਹੁਤ ਸਾਰੇ ਲੋਕਾਂ ਨੇ ਜ਼ਮੀਨਾਂ ਵੇਚੀਆਂ, ਪੈਸੇ ਚੰਗੇ ਮਿਲ ਗਏ, ਪਰ ਉਹ ਪੈਸੇ ਖਰਚ ਵੀ ਹੋਣੇ ਸੀ ਇੱਕ ਨਾ ਇੱਕ ਦਿਨ, ਖਰਚ ਹੋ ਗਏ, ਖਤਮ ਹੋ ਗਏ। ਉਸ ਤੋਂ ਬਾਅਦ ਕੰਮ ਚੱਲਦਾ ਰੱਖਣ ਲਈ ਫਿਰ ਨੌਕਰੀਆਂ ਲੱਭੀਆਂ ਤੇ ਆਪਣੀਆਂ ਹੀ ਜ਼ਮੀਨਾਂ ਜਿਹੜੀਆਂ ਦੇ ਕਿਸੇ ਵੇਲੇ ਉਹ ਮਾਲਕ ਸੀ, ਉੱਥੇ ਜੋ ਵੱਡੀਆਂ ਵੱਡੀਆਂ ਫੈਕਟਰੀਆਂ ਬਣ ਗਈਆਂ ਜਾਂ ਵਪਾਰਕ ਘਰਾਣੇ ਬਣ ਗਏ ਜਾਂ ਸ਼ਾਪਿੰਗ ਮਾਲ ਬਣ ਗਏ, ਉੱਥੇ ਹੁਣ ਸਿਕਿਉਰਿਟੀ ਗਾਰਡ ਵਜੋਂ ਪੰਜਾਬ ਦੇ ਹੀ ਨੌਜਵਾਨ ਖੜ੍ਹੇ ਨਜ਼ਰ ਆਉਂਦੇ ਨੇ। ਯਾਨੀ ਜੋ ਕਿਸੇ ਵੇਲੇ ਜ਼ਮੀਨਾਂ ਦੇ ਮਾਲਕ ਸੀ, ਉਹ ਹੁਣ ਉਹਨਾਂ ਹੀ ਜ਼ਮੀਨਾਂ ਉੱਪਰ ਪਹਿਰੇਦਾਰੀ ਕਰ ਰਹੇ ਨੇ, ਸੁਰੱਖਿਆ ਗਾਰਡ ਵਜੋਂ ਕੰਮ ਕਰਦੇ ਵਿਖਾਈ ਦਿੰਦੇ ਨੇ। ਕਿੰਨੀ ਵੱਡੀ ਤਰਾਸਦੀ ਹੈ ਸਾਡੇ ਪੰਜਾਬ ਦੀ।
ਇਸੇ ਤਰੀਕੇ ਨਾਲ ਪੰਜਾਬ ਵਿੱਚ ਕਈ ਹੋਰ ਥਾਵਾਂ ਉੱਤੇ ਜੋ ਵੱਖ-ਵੱਖ ਚਮਕਦੇ ਲਿਸ਼ਕਦੇ ਆਧੁਨਿਕ ਅਦਾਰੇ ਬਣ ਗਏ ਨੇ, ਉਹਨਾਂ ਵਿੱਚ ਵੀ ਪੰਜਾਬੀ ਇਸੇ ਤਰ੍ਹਾਂ ਦੀਆਂ ਨੌਕਰੀਆਂ ਕਰਦੇ ਨਜ਼ਰ ਆਉਂਦੇ ਨੇ। ਕੋਈ ਉੱਥੇ ਚੰਗੀ ਦਫ਼ਤਰੀ ਨੌਕਰੀ ਜਾਂ ਅਹੁਦੇ ਉੱਤੇ ਬੈਠਾ ਨਜ਼ਰ ਨਹੀਂ ਆਉਂਦਾ, ਸਗੋਂ ਕਾਲੀ ਵਰਦੀ ਵਿੱਚ ਸਿਕਿਉਰਿਟੀ ਵਜੋਂ ਕੰਮ ਕਰਦੇ ਨਜ਼ਰ ਆਉਂਦੇ ਨੇ। ਕੰਮ ਕਰਨਾ ਕੋਈ ਮਾੜੀ ਗੱਲ ਨਹੀਂ, ਕਿਸੇ ਵੀ ਤਰ੍ਹਾਂ ਦਾ ਕੰਮ ਕਰਨਾ ਉਹ 'ਚ ਕੋਈ ਹੀਣ ਭਾਵਨਾ ਵਾਲੀ ਗੱਲ ਨਹੀਂ। ਕਹਿਣ ਦਾ ਮਕਸਦ ਇਹ ਨਹੀਂ, ਕਹਿਣ ਦਾ ਮਕਸਦ ਇਹ ਹੈ ਕਿ ਆਪਣੀ ਇੱਕ ਵਿਰਾਸਤ ਛੱਡ ਕੇ, ਆਪਣਾ ਇੱਕ ਮਜ਼ਬੂਤ ਆਧਾਰ ਛੱਡ ਕੇ ਇਸ ਬੰਨੇ ਖੜ੍ਹੇ ਹੋਣਾ, ਫਿਰ ਉਹ ਗੱਲ ਜਿਹੜੀ ਹੈ ਚਿੰਤਾ ਦਾ ਵਿਸ਼ਾ ਬਣਦੀ ਹੈ। ਕਿੱਥੇ ਜ਼ਮੀਨ ਦੀ ਮਾਲਕੀ ਅਤੇ ਕਿੱਥੇ ਇੱਕ ਸਿਕਿਉਰਿਟੀ ਗਾਰਡ ਵਜੋਂ ਕੰਮ ਕਰਨਾ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਪਰ ਇਹ ਸਾਡੇ ਪੰਜਾਬ ਦੀ ਤਰਾਸਦੀ ਹੈ, ਇਹੀ ਪਿਛਲੇ ਸਾਲਾਂ ਦੌਰਾਨ ਹੁੰਦਾ ਰਿਹਾ। ਸੋ ਗੱਲ ਭਾਵੇਂ ਐਕਸਪ੍ਰੈਸਵੇ ਬਣਾਉਣ ਦੀ ਹੋਵੇ, ਚੌੜੀਆਂ ਉੱਚੀਆਂ ਆਧੁਨਿਕ ਸੜਕਾਂ ਬਣਾਉਣ ਦੀ ਹੋਵੇ ਜਾਂ ਕਾਰਖਾਨੇ ਲਾਉਣ ਦੀ ਹੋਵੇ ਜਾਂ ਕੋਈ ਹੋਰ ਕਲੋਨੀਆਂ ਕੱਟਣ ਦੀ ਗੱਲ ਹੋਵੇ, ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਸੂਬਾ ਸਰਕਾਰ ਨੂੰ ਵੀ ਅਤੇ ਕੇਂਦਰ ਸਰਕਾਰ ਨੂੰ ਵੀ ਕਿ ਜਿਹੜੀ ਧਰਤੀ ਕੁਦਰਤ ਨੇ ਖੇਤੀਬਾੜੀ ਲਈ ਬਖਸ਼ੀ ਹੈ, ਉਸ ਧਰਤੀ ਦਾ ਰਕਬਾ ਖੇਤੀਬਾੜੀ ਹੇਠੋਂ ਘਟਦਾ ਨਾ ਜਾਵੇ। ਇਹ ਬਹੁਤ ਧਿਆਨ ਦੇਣ ਵਾਲਾ ਵਿਸ਼ਾ ਹੈ। ਇਸ ਵੇਲੇ ਭਾਵੇਂ ਇਹਦੀ ਜ਼ਿਆਦਾ ਅਹਿਮੀਅਤ ਲੋਕਾਂ ਨੂੰ ਨਜ਼ਰ ਨਹੀਂ ਆਉਂਦੀ ਹੋਵੇਗੀ, ਪਰ ਅੱਜ ਤੋਂ 5 ਸਾਲ ਬਾਅਦ, 10 ਸਾਲ ਬਾਅਦ ਜਦੋਂ ਸੁਭਾਵਿਕ ਤੌਰ 'ਤੇ ਆਬਾਦੀ ਸ਼ਾਇਦ ਹੋਰ ਜ਼ਿਆਦਾ ਵੱਧ ਚੁੱਕੀ ਹੋਵੇਗੀ, ਤਾਂ ਉਸ ਵੇਲੇ ਜਦੋਂ ਅਨਾਜ ਦੀਆਂ ਲੋੜਾਂ ਵਧਣਗੀਆਂ, ਖਾਦ ਪਦਾਰਥਾਂ ਦੀਆਂ ਲੋੜਾਂ ਵਧਣਗੀਆਂ, ਤਾਂ ਇਹੀ ਜ਼ਮੀਨ ਕੰਮ ਆਉਣੀ ਹੈ ਜੋ ਖੇਤੀਬਾੜੀ ਵਾਲੀ ਹੈ। ਜਿੱਥੇ ਫੈਕਟਰੀਆਂ ਬਣ ਗਈਆਂ, ਜਿੱਥੇ ਐਕਸਪ੍ਰੈਸਵੇ ਬਣ ਗਏ ਜਾਂ ਜਿੱਥੇ ਸ਼ਾਪਿੰਗ ਮਾਲ ਬਣ ਗਏ, ਉਹ ਜ਼ਮੀਨ ਲੋਕਾਂ ਨੂੰ ਅਨਾਜ ਨਹੀਂ ਪੈਦਾ ਕਰਕੇ ਦਊਗੀ। ਇਹ ਚੀਜ਼ ਚੇਤੇ ਰੱਖਣ ਦੀ ਲੋੜ ਹੈ। ਅਤੇ ਪੰਜਾਬੀਆਂ ਲਈ ਵੀ ਬਹੁਤ ਜ਼ਰੂਰੀ ਹੈ ਕਿ ਆਪਣੀਆਂ ਜੱਦੀ ਪੁਸ਼ਤੀ ਜ਼ਮੀਨਾਂ ਨੂੰ ਚੰਦ ਪੈਸਿਆਂ ਦੀ ਖਾਤਰ ਵੇਚ ਕੇ ਪੈਸੇ ਨਾ ਵੱਟਣ। ਬਹੁਤ ਸਾਰੇ ਪੰਜਾਬੀ ਬਾਹਰ ਜਾਣ ਲਈ ਵੀ ਜ਼ਮੀਨਾਂ ਗਹਿਣੇ ਰੱਖ ਦਿੰਦੇ ਨੇ। ਪਿਛਲੇ ਦਿਨਾਂ ਦੌਰਾਨ ਆਪਾਂ ਵੇਖ ਚੁੱਕੇ ਹਾਂ, ਅਮਰੀਕਾ ਤੋਂ ਮੋੜੇ ਭਾਰਤੀਆਂ ਰਾਹੀਂ ਵੀ ਗੱਲ ਸਾਹਮਣੇ ਆਈ ਸੀ। ਅਤੇ ਵਿਦੇਸ਼ ਜਾਣ ਲਈ ਵੀ ਬਹੁਤ ਸਾਰੇ ਪੰਜਾਬੀਆਂ ਨੇ ਜ਼ਮੀਨਾਂ ਵੇਚੀਆਂ। ਬਹੁਤ ਲੋਕਾਂ ਨੇ ਕੋਠੀਆਂ ਪਾਉਣ ਲਈ ਜ਼ਮੀਨਾਂ ਵੇਚੀਆਂ ਅਤੇ ਕੋਠੀਆਂ ਵਿੱਚ ਰਹਿਣ ਦੀ ਥਾਂ ਫਿਰ ਬਾਹਰ ਚਲੇ ਗਏ। ਸੋ ਇਹ ਸਾਰਾ ਕੁਝ, ਇਹ ਸਾਰਾ ਜੋ ਚੱਕਰ ਆ, ਇਹ ਘੁੰਮ ਫਿਰ ਕੇ ਜ਼ਮੀਨਾਂ ਨਾਲ ਜੁੜਦਾ ਅਤੇ ਪੰਜਾਬ ਨਾਲ ਜੁੜਦਾ ਕਿ ਕਿਵੇਂ ਪੰਜਾਬ ਦਾ ਇਸ ਪੱਖੋਂ ਨੁਕਸਾਨ ਹੋ ਰਿਹਾ।
ਸੋ ਬਹੁਤ ਜ਼ਰੂਰੀ ਹੈ, ਪੰਜਾਬ ਦੇ ਭਵਿੱਖ ਦਾ ਇਹ ਇੱਕ ਵਿਸ਼ਾ ਹੈ, ਇਸ ਵੱਲ ਸਮੂਹ ਪੰਜਾਬੀਆਂ ਨੂੰ ਧਿਆਨ ਦੇਣਾ ਬਣਦਾ ਕਿ ਪੰਜਾਬ ਦੀ ਧਰਤੀ ਨੂੰ ਇੰਜ ਨਾ ਜਾਣ ਦਿੱਤਾ ਜਾਵੇ। ਪੰਜਾਬੀ ਆਪਣੀ ਧਰਤੀ ਉੱਪਰ ਆਪਣਾ ਦਾਅਵਾ ਨਾ ਛੱਡਣ, ਆਪਣੀਆਂ ਜ਼ਮੀਨਾਂ ਨਾ ਵੇਚਣ ਤੇ ਇਸ ਜ਼ਮੀਨ ਦੇ ਉੱਪਰ ਪੰਜਾਬੀਆਂ ਨੂੰ ਆਪਣੀ ਹੋਂਦ ਬਰਕਰਾਰ ਰੱਖਣੀ ਚਾਹੀਦੀ ਹੈ। ਇਹ ਬਹੁਤ ਜ਼ਰੂਰੀ ਵਿਸ਼ਾ ਹੈ ਆਉਣ ਵਾਲੇ ਸਮੇਂ ਲਈ, ਆਉਣ ਵਾਲੀਆਂ ਪੀੜ੍ਹੀਆਂ ਲਈ ਵੀ। ਪੰਜਾਬ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਪਾਵਨ ਪਵਿੱਤਰ ਧਰਤੀ ਹੈ, ਪੰਜ ਦਰਿਆਵਾਂ ਦੀ ਧਰਤੀ ਹੈ। ਬਹੁਤ ਸਾਰੇ ਸੰਕਟ ਇਹਨੂੰ ਦਰਪੇਸ਼ ਨੇ, ਉਹਨਾਂ ਵਿੱਚੋਂ ਇੱਕ ਬਹੁਤ ਵੱਡਾ ਸੰਕਟ ਹੈ ਇੱਥੋਂ ਦੀ ਜ਼ਮੀਨ ਅਤੇ ਇੱਥੋਂ ਦੀ ਧਰਤੀ ਨੂੰ ਜੋ ਇਸ ਵੇਲੇ ਸੰਕਟ ਖੜਦਾ ਹੋਇਆ ਵਿਖਾਈ ਦੇ ਰਿਹਾ, ਤੇ ਸਮੂਹ ਪੰਜਾਬੀਆਂ ਨੂੰ ਇਸ ਬੰਨੇ ਚੇਤੰਨ ਅਤੇ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ, ਸਮੇਂ ਦੀ ਮੁੱਖ ਲੋੜ ਹੈ। ਪੰਜਾਬ ਪ੍ਰਤੀ, ਪੰਜਾਬ ਦੇ ਭਵਿੱਖ ਅਤੇ ਪੰਜਾਬ ਦੀ ਧਰਤੀ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਸਮਝਣਾ ਇਸ ਵੇਲੇ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੋ ਜਾਂਦਾ ਹੈ। ਤੇ ਇਸ ਦੇ ਨਾਲ ਹੀ ਇਸ ਜ਼ਰੂਰੀ ਵਿਸ਼ੇ ਦੀ ਜਾਣਕਾਰੀ ਤੁਹਾਨੂੰ ਮੁਹੱਈਆ ਕਰਾਉਂਦੇ ਹੋਏ ਅੱਜ ਦੀ ਇਸ ਗੱਲਬਾਤ ਦਾ ਵੇਲਾ ਇੱਥੇ ਹੀ ਮੁਕੰਮਲ ਹੋਣ ਵੱਲ ਵਧ ਰਿਹਾ ਹੈ। ਵਿਸ਼ੇਸ਼ ਰਿਪੋਰਟ ਦਾ ਇਹ ਤਾਜ਼ਾ ਅੰਕ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ, ਆਪ ਸਭ ਦਾ ਸ਼ੁਕਰੀਆ। ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਇਸੇ ਤਰ੍ਹਾਂ ਵੇਖਦੇ ਰਹੋ THE PUNJAB TALKS channel. ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ ਜੁੜ ਸਕਦੇ ਹੋ ਤੇ IPTV ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਇਸ ਚੈਨਲ ਦੇ ਪ੍ਰੋਗਰਾਮਾਂ ਦਾ ਆਨੰਦ ਮਾਣ ਸਕਦੇ ਹੋ। ਅੱਜ ਦੀ ਇਸ ਗੱਲਬਾਤ ਵਿੱਚ ਇੰਨਾ ਹੀ। ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ THE PUNJAB TALKS channel. ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।